ਅੱਜ ਆਪਾਂ ਜਾ ਰਹੇ ਹਾਂ ਪਿੰਡ ਸਤੀਏ ਵਾਲਾ, ਜਿਹੜਾ ਕਿ ਫਿਰੋਜ਼ਪੁਰ ਦੇ ਕੋਲ ਹੀ ਆ। ਤੇ ਵੀਰ ਜੀ ਉਹਨਾਂ ਨੇ ਕਾਫੀ ਦਿਨ ਤੋਂ ਆਪਾਂ ਨੂੰ ਫੋਨ ਕੀਤਾ ਸੀਗਾ ਤੇ ਅੱਜ ਆਪਾਂ ਟਾਈਮ ਕੱਢ ਕੇ ਇਹਨਾਂ ਦੇ ਘਰੇ ਪਹੁੰਚ ਰਹੇ ਹੈਗੇ ਆ। ਤੇ ਇੱਥੇ ਲੱਗਿਆ ਆ L G company ਦਾ dual inverter A C। ਵੀਰ ਜੀ ਕਹਿੰਦੇ ਸੀ ਵੀ ਕੰਮ ਤੁਹਾਡੇ ਤੋਂ ਕਰਵਾਉਣਾ, ਭਾਵੇਂ ਅੱਜ ਆ ਜਾਓ ਤੇ ਭਾਵੇਂ ਦਸ ਦਿਨ ਤੋਂ ਆ ਜਾਓ। ਤੇ ਵਿੱਚ ਲਾਈਟ ਦੀ ਪ੍ਰੋਬਲਮ ਸੀਗੀ, ਉਦੋਂ ਲਾਈਟ ਦੇ ਕੱਟ ਲੱਗਦੇ ਰਹੇ। ਤੇ ਹੁਣ ਇਸ ਏ ਸੀ ਨੂੰ ਕੂਲਿੰਗ ਦੀ ਸਮੱਸਿਆ ਹੈਗੀ ਹੈ ਵੀ ਕਹਿੰਦੇ ਵੀ ਪਹਿਲਾਂ ਜਿੰਨੀ ਏ ਸੀ ਕੂਲਿੰਗ ਕਰਦਾ ਸੀ, ਉਸ ਤਰ੍ਹਾਂ ਦੀ ਕੂਲਿੰਗ ਹੁਣ ਨਹੀਂ ਹੋ ਰਹੀਗੀ। ਆਊਟਡੋਰ ਵੀ ਇਹਦਾ ਚੱਲਦਾ ਪਿਆ ਤੇ ਹੁਣ ਇੱਕ ਵਾਰੀ ਆਪਾਂ ਦੀ ਗੈਸ ਜਿਹੜੀ ਆ ਸਟੋਰ ਕਰਕੇ ਤੇ ਉਸ ਤੋਂ ਬਾਅਦ ਦੇ ਵਿੱਚ ਇਨਡੋਰ ਨੂੰ ਥੱਲੇ ਉਤਾਰਾਂਗੇ। ਹੀਟ ਵਗੈਰਾ ਸਭ ਕੁਝ ਓਕੇ ਆ ਰਿਹਾ ਹੈਗਾ ਤੇ ਰਿਟਰਨ ਵੀ ਹੈ, ਉਹ ਵੀ ਓਕੇ ਹੈਗੀ ਇਹਦੀ। ਨੀਚੇ ਰੂਮ ਦੇ ਵਿੱਚ ਪਹੁੰਚ ਚੁੱਕੇ ਹਾਂ ਤੇ ਇਨਡੋਰ ਯੂਨਿਟ ਨੂੰ ਆਪਾਂ ਥੱਲੇ ਉਤਾਰਨ ਵਾਸਤੇ ਇਹਦੇ ਜਿਹੜੇ ਫਲੇਅਰ ਨਾਟ ਹੈ ਤੇ ਆਊਟਡੋਰ ਦੀ ਵਾਇਰ ਹੈ, ਉਹ ਵੀ ਉਤਾਰ ਕੇ ਤੇ ਇਨਡੋਰ ਨੂੰ ਉਤਾਰ ਕੇ ਨੀਚੇ ਆਪਾਂ ਲੈ ਆਏ ਹਾਂ। ਇੱਥੇ ਪਾਣੀ ਤੇ ਲਾਈਟ ਦਾ ਪ੍ਰਬੰਧ ਵੀ ਹੈਗਾ ਤੇ ਤਾਂ ਜੋ ਇੱਥੇ ਚੰਗੀ ਤਰੀਕੇ ਨਾਲ ਆਪਾਂ ਇਹਦੀ ਜਿਹੜੀ ਸਰਵਿਸ ਕਰ ਲਈਏ। ਪੀ ਸੀ ਬੀ ਜਿਹੜੀ ਹੈ ਉਹਨੂੰ ਆਪਾਂ ਸਾਈਡ 'ਤੇ ਰੱਖ ਲਿਆ ਤੇ ਪਾਣੀ ਤੋਂ ਦੂਰ ਰੱਖਿਆ, ਕਿਤੇ ਪਾਣੀ ਪੂਣੀ ਨਾ ਲੱਗ ਜਾਵੇ, ਇੱਦਾਂ ਦੀ ਕੋਈ ਦਿੱਕਤ ਬਾਅਦ ਦੇ ਵਿੱਚ ਨਾ ਆਪਾਂ ਨੂੰ ਫੀਲ ਕਰਨੀ ਪਵੇ। ਕੈਬਨਿਟ ਦੇ ਵਿੱਚੋਂ ਇਨਡੋਰ ਯੂਨਿਟ ਦਾ ਜਿਹੜਾ ਕੋਇਲ ਹੈ ਆਪਾਂ ਬਾਹਰ ਕੱਢ ਲਿਆ ਹੈਗਾ ਤੇ ਹੁਣ ਇਹਦੀ ਚੰਗੀ ਤਰ੍ਹਾਂ ਸਰਵਿਸ ਕਰਾਂਗੇ। ਡਸਟ ਜਿਹੜੀ ਇਹਦੀ ਬਹੁਤ ਜ਼ਿਆਦਾ ਜੰਮੀ ਹੋਈ ਹੈ ਤੇ ਬਲੋਰ ਦੇ ਵਿੱਚ ਵੀ ਤੁਸੀਂ ਵੇਖੋ ਤੇ ਬਲੋਰ ਵਾਲਾ ਨਟ ਵੀ ਹੁਣ ਆਪਾਂ ਖੋਲ੍ਹਣ ਦੀ ਕੋਸ਼ਿਸ਼ ਕਰਦੇ ਹਾਂ, ਜੇਕਰ ਖੁੱਲ੍ਹ ਜਾਵੇ, ਕਿਉਂਕਿ ਇਹਦੇ ਵਿੱਚ ਨਾ ਰੈਸਟ ਜਦੋਂ ਲੱਗ ਜਾਂਦੀ ਹੈਗੀ ਆ ਤੇ ਫਿਰ ਬਲੋਰ ਦੇ ਵਿੱਚੋਂ ਜਿਹੜੀ ਮੋਟਰ ਦੀ ਸ਼ਾਫਟ ਉਹ ਨਿਕਲਦੀ ਨਹੀਂ ਹੈਗੀ।
ਸ਼ਾਫਟ ਨੂੰ ਨਾ ਚੰਗੀ ਤਰ੍ਹਾਂ ਫਿਰ ਜੰਗਾਲ ਲੱਗਾ ਪਿਆ। ਇਹ ਖੋਲ੍ਹਦੇ ਆ ਤੇ ਇੱਥੋਂ ਰਬੜ ਜਿਹੜੀ ਇਹਦੀ ਆ ਟੁੱਟ ਜਾਣੀ ਹੈਗੀ, ਫਿਰ ਬਲੋਰ ਦਾ ਨੁਕਸਾਨ ਤੇ ਮੋਟਰ ਦਾ ਵੀ ਹੋ ਸਕਦਾ। ਇਹਨੂੰ ਇੱਦਾਂ ਹੀ ਕਰਨਾ ਪੈਣਾ ਮਜਬੂਰੀ ਕਰਕੇ।
ਜਿਹੜੀਆਂ ਇਨਡੋਰ ਯੂਨਿਟ ਦੇ ਵਿੱਚੋਂ ਪਾਈਪਾਂ ਨਿਕਲਦੀਆਂ ਨੇ ਤੇ ਉਹਦੇ ਉੱਪਰ ਇਧਰਲੇ ਬੰਨੇ ਸਪਰਿੰਗ ਪਿਆ ਹੁੰਦਾ ਤੇ ਸਪਰਿੰਗ ਦੇ ਉੱਪਰਲੇ ਬੰਨੇ ਰੈਸਟ ਇੰਨੀ ਕੁ ਜ਼ਿਆਦਾ ਲੱਗ ਜਾਂਦੀ ਹੈ, ਮੋਇਸਚਰ ਆ ਕੇ। ਆ ਤੁਸੀਂ ਵੇਖੋ ਵੀ ਕਿੰਨਾ ਜ਼ਿਆਦਾ ਇਹਦਾ ਬੁਰਾ ਹਾਲ ਹੋਇਆ ਪਿਆ। ਪਾਈਪ ਦੇ ਨਾਲ ਜਿਹੜੀ ਆ ਆ ਪੂਰੀ ਜਿਹੜੀ ਇਨਸੂਲੇਸ਼ਨ ਹੈ ਉਹ ਵੀ ਚਿਪਕੀ ਪਈ ਆ ਤੇ ਇਹਨੂੰ ਵੀ ਕੱਟ ਕੱਟ ਕੇ ਉਤਾਰਨਾ ਪੈ ਰਿਹਾ ਹੈਗਾ। ਨਹੀਂ ਤੇ ਕਈ ਵਾਰੀ ਪਾਈਪ ਕਈਆਂ ਦੀ ਜਿਨ੍ਹਾਂ ਦੇ ਮੋਇਸਚਰ ਨਹੀਂ ਹੁੰਦਾ, ਉਹ ਪਾਈਪ ਉੱਪਰਲੇ ਬੰਨੇ ਪਾਈਪ ਦੇ ਉੱਪਰ ਜਿਹੜੀ ਇਨਸੂਲੇਸ਼ਨ ਹੁੰਦੀ ਹੈ ਉਹ ਆਸਾਨੀ ਨਾਲ ਉਤਰ ਜਾਂਦੀ ਹੈ, ਪਰ ਇਹਦੇ ਦੇ ਨਾਲ ਹੀ ਇਹ ਬਿਲਕੁਲ ਇਹ ਸਾਰੀ ਇਨਸੂਲੇਸ਼ਨ ਜੁੜੀ ਹੋਈ ਹੈ। ਇਨਸੂਲੇਸ਼ਨ ਨੂੰ ਆਪਾਂ ਪਾਈਪਾਂ ਦੇ ਨਾਲੋਂ ਅਲੱਗ ਕਰ ਲਿਆ ਹੈਗਾ ਤੇ ਹੁਣ ਆਪਾਂ ਸਰਵਿਸ ਵਾਲਾ ਪ੍ਰੋਸੈਸ ਸ਼ੁਰੂ ਕਰਦੇ ਹਾਂ ਤੇ ਸਾਰੇ ਪਾਰਟ ਹੌਲੀ ਹੌਲੀ ਚੰਗੀ ਤਰ੍ਹਾਂ ਧੋ ਕੇ ਤੇ ਸਾਫ਼ ਕਰਦੇ ਜਾਵਾਂਗੇ।
ਹੁਣ ਤੋਂ ਖੋਲੀ ਪ੍ਰੈਸ਼ਰ ਹੋਰ ਥੋੜਾ ਜਿਹਾ।
ਬਹੁਤ ਸਾਰੇ ਵੀਰ ਇੱਕੋ ਗੱਲ ਕਰਦੇ ਹੈਗੇ ਵੀ ਰੇਟ ਕਿੰਨਾ ਕੁ ਲੱਗਦਾ ਹੈਗਾ ਤੇ ਸਰਵਿਸ ਦੂਜੇ ਨਾਲੋਂ। ਬਾਈ ਜੀ, ਇਹ ਏਸੀ ਦੀ ਜਿਹੜੀ ਆਪਾਂ ਸਰਵਿਸ ਕਰਾਉਣੀ ਨਾ, ਇਸ ਏਸੀ ਦੀ ਸਰਵਿਸ ਦੇ ਨਾਲ ਨਾਲ ਤੁਸੀਂ ਆਮ ਜਿਹੜੇ ਏਸੀ ਆ ਘੱਟੋ ਘੱਟ ਦਸ ਏਸੀ ਸਰਵਿਸ ਕਰ ਸਕਦੇ ਹੋ। ਚਾਰ ਘੰਟੇ ਆਪਣਾ ਪ੍ਰੋਸੈਸ ਹੈ, ਲਗਭਗ ਚਾਰ ਘੰਟੇ ਦੇ ਵਿੱਚ। ਕੋਈ ਘੰਟੇ 'ਚ ਕਰਦਾ, ਕੋਈ ਡੇਢ ਘੰਟੇ 'ਚ ਕਰਦਾ, ਪਰ ਆਪਣਾ ਕੰਮ ਕਰਨ ਦਾ ਪ੍ਰੋਸੈਸ ਬਹੁਤ ਸਲੋਅ ਹੈ। ਅਸੀਂ ਉਸ ਤਰੀਕੇ ਨਾਲ ਕੰਮ ਕਰਨਾ ਹੁੰਦਾ, ਜੇ ਗਾਹਕ ਨੇ ਪੈਸੇ ਭਰਨੇ ਆ ਤੇ ਉਹਨੂੰ ਉਸ ਚੀਜ਼ ਦਾ ਬੈਨੀਫਿਟ ਵੀ ਮਿਲਣਾ ਚਾਹੀਦਾ। ਹੁਣ ਆਹ ਕੋਇਲ ਦੇ ਆਪਾਂ ਉੱਪਰਲੇ ਬੰਨੇ ਚੰਗੀ ਤਰ੍ਹਾਂ ਦੀ ਸਫਾਈ ਕਰਦੇ ਪਏ ਹਾਂ। ਪਹਿਲਾਂ ਦੇ ਉੱਪਰ ਪਾਣੀ ਮਾਰ ਕੇ ਵੈਸੇ ਸਾਫ਼ ਕੀਤਾ, ਹੁਣ ਇਹ ਕੈਮੀਕਲ ਪਾ ਕੇ ਹੁਣ ਇਹਨੂੰ ਆਪਾਂ ਸਾਫ਼ ਕਰਦੇ ਪਏ ਹਾਂ ਤੇ ਜਿਹੜੀ ਇਹਦੀ ਪੂਰੀ ਸ਼ਾਈਨਿੰਗ ਵੀ ਆ ਜਾਏਗੀ ਤੇ ਜਿੰਨੀ ਇਹਦੀ ਰਸਟ, ਜਿੰਨੀ ਇਹਦੇ ਵਿੱਚ ਜੰਗਾਲ ਲੱਗਿਆ, ਉਹ ਵੀ ਸਾਰਾ ਸਾਫ਼ ਹੋ ਜਾਏਗਾ। ਇੰਡੋਰ ਕੋਇਲ ਦੀ ਸਰਵਿਸ ਹੋ ਗਈ ਆ ਤੇ ਇਹ ਜਿਹੜੀ ਕੋਇਲ ਦੇ ਉੱਪਰਲੇ ਬੰਨੇ ਪਾਈਪ ਦੇ ਉੱਪਰ ਇੰਸੂਲੇਸ਼ਨ ਲਾਈ ਸੀਗੀ ਤੇ ਇਹਨੂੰ ਚੰਗੀ ਤਰ੍ਹਾਂ ਟੇਪ ਕਰਕੇ ਤੇ ਇਹਨੂੰ ਸੈੱਟ ਕਰ ਦਿੱਤਾ। ਤੇ ਇੱਧਰਲੇ ਬੰਨੇ ਆਪਾਂ ਇਹਦੀ ਉੱਪਰ ਵਾਲੀ ਪੱਟੀ ਜਿਹੜੀ ਉਹ ਉਤਰ ਗਈ ਸੀ ਸਰਵਿਸ ਕਰਦਿਆਂ, ਤੇ ਇਹਨੂੰ ਵੀ ਆਪਾਂ ਚੰਗੀ ਤਰ੍ਹਾਂ ਬੋਨ ਫਿਕਸ ਲਗਾ ਕੇ ਤੇ ਇਹਦੇ ਨਾਲ ਫਿਕਸ ਕਰ ਦਿੰਦੇ ਆ ਤਾਂ ਜੋ ਆਪਾਂ ਨੂੰ ਬਾਅਦ ਦੇ ਵਿੱਚ ਕਿਸੇ ਤਰ੍ਹਾਂ ਦੀ ਕੋਈ ਸਮੱਸਿਆ ਨਾ ਆਵੇ। ਸਾਰਾ ਕੰਮ ਕੰਪਲੀਟ ਕਰਨ ਤੋਂ ਬਾਅਦ ਦੇ ਵਿੱਚ ਇਨਡੋਰ ਨੂੰ ਆਪਾਂ ਹੁਣ ਉਸੇ ਪਲੇਟ 'ਤੇ ਲਿਜਾ ਕੇ ਹੈਂਗ ਕਰ ਦਿੱਤਾ ਤੇ ਇਨਡੋਰ ਦੀ ਸ਼ਾਈਨਿੰਗ ਤੁਸੀਂ ਵੇਖੋ ਕਿੰਨਾ ਜ਼ਿਆਦਾ ਮੂੰਹੋਂ ਬੋਲਦਾ ਪਿਆ। ਇੱਧਰਲੇ ਬੰਨੇ ਜਿਹੜੇ ਫਲੇਅਰ ਨਾਟ ਹੈ ਉਹ ਵੀ ਆਪਾਂ ਇਹਦੇ ਕੱਸ ਦਿੱਤੇ ਹੈਗੇ ਆ ਤੇ ਹੁਣ ਆਪਣੀ ਵਾਰੀ ਆਏਗੀ ਉੱਪਰ ਵਾਲੇ ਯੂਨਿਟ ਨੂੰ ਸਾਫ਼ ਕਰਨ ਦੀ। ਇਸ ਤੋਂ ਪਹਿਲਾਂ ਆਪਾਂ ਪਾਣੀ ਵਾਲੀ ਸਮੱਸਿਆ ਵੀ ਚੈੱਕ ਕਰ ਲੈਂਦੇ ਹਾਂ। ਕਈ ਵਾਰੀ ਕੀ ਹੁੰਦਾ, ਜਦੋਂ ਆਪਾਂ ਪਾਈਪ ਉਤਾਰਦੇ ਹੈਗੇ ਆ, ਏਸੀ ਨੂੰ ਉਤਾਰਦੇ ਹਾਂ ਤੇ ਪਾਈਪ ਕਈ ਵਾਰੀ ਬੈਂਡ ਹੋ ਜਾਂਦੀ ਹੈ, ਇਸ ਕਰਕੇ ਇਹਦੇ 'ਚ ਪਾਣੀ ਪਾ ਕੇ ਉਹ ਵੀ ਚੈੱਕ ਕਰ ਲੈਂਦੇ ਹਾਂ ਵੀ ਕੱਲ੍ਹ ਨੂੰ ਆਪਾਂ ਨੂੰ ਦੁਬਾਰਾ ਨਾ ਆਉਣਾ ਪਵੇ, ਉਹ ਸਮੱਸਿਆ ਵੀ ਆਪਾਂ ਚੈੱਕ ਕਰ ਲੈਂਦੇ ਹਾਂ। ਪਾਣੀ ਪਾ ਕੇ ਦੇਖ ਲਿਆ ਗਿਆ, ਪਾਣੀ ਵੀ ਕਿਸੇ ਬੰਨੇ ਕੋਈ ਲੀਕੇਜ ਨਹੀਂ ਹੋ ਰਿਹਾ, ਪੂਰਾ ਪ੍ਰੋਪਰ ਪਾਈਪ ਦੇ ਵਿੱਚ ਜਾ ਰਿਹਾ ਹੈਗਾ। ਇਨਡੋਰ ਦਾ ਕੰਮ ਕਰਨ ਤੋਂ ਬਾਅਦ ਦੇ ਵਿੱਚ ਆਪਾਂ ਆਊਟਡੋਰ ਦਾ ਵੀ ਕਾਫੀ ਹੱਦ ਤੱਕ ਸਫਾਈ ਕਰ ਲਈ ਹੈਗੀ ਆ, ਕਿਉਂਕਿ ਆਊਟਡੋਰ ਦੇ ਵਿੱਚ ਜਿਹੜੀ ਇਹ ਪੀ ਸੀ ਬੀ ਲੱਗੀ ਹੁੰਦੀ ਹੈ ਉਹਨੂੰ ਆਪਾਂ ਕਵਰ ਕਰ ਲਿਆ ਤੇ ਫੈਨ ਮੋਟਰ ਨੂੰ ਬਾਹਰ ਕੱਢ ਲਿਆ ਹੈਗਾ ਤੇ ਇਹਦੇ ਵਿੱਚ ਸਾਰੀ ਤਕਰੀਬਨ ਅਮੋਲ ਨੇ ਸਫਾਈ ਕਰਤੀ। ਤੇ ਇੱਧਰਲੇ ਬੰਨੇ ਕੰਪਰੈਸ਼ਰ ਜਿਹਾ ਥੋੜ੍ਹਾ ਜਿਹਾ ਰਹਿ ਗਿਆ ਸੀ, ਇਹਦੀ ਵੀ ਆਪਾਂ ਸਫਾਈ ਕਰ ਦਿੰਦੇ ਹਾਂ। ਉਸ ਤੋਂ ਬਾਅਦ ਦੇ ਵਿੱਚ ਇਹਦੀ ਜਿਵੇਂ ਆਪਾਂ ਜਿੰਨੇ ਵੀ ਪਾਰਟ ਉਤਾਰੇ ਸੀ ਉਹਨਾਂ ਦੀ ਫਿਟਿੰਗ ਵੀ ਕਰ ਦੇਵਾਂਗੇ।
ਸਰਵਿਸ ਵਾਲਾ ਸਾਰਾ ਕੰਮ ਕੰਪਲੀਟ ਹੋਣ ਤੋਂ ਬਾਅਦ ਦੇ ਵਿੱਚ ਸਿਸਟਮ ਨੂੰ ਆਪਾਂ ਵੈਕਿਊਮ ਲਗਾ ਦਿੱਤਾ। ਜਿੰਨੇ ਪਾਰਟ ਇਹਦੇ ਆਪਾਂ ਅਲੱਗ ਕੀਤੇ ਸੀ, ਉਹਨਾਂ ਦੀ ਫਿਟਿੰਗ ਕਰਦੇ ਪਏ ਆ। ਵੈਕਿਊਮ ਕਰਨ ਤੋਂ ਬਾਅਦ ਵਿੱਚ ਗੈਸ ਨੂੰ ਅਨਲੌਕ ਕਰਕੇ ਤੇ ਕੰਪਰੈਸ਼ਰ ਨੂੰ ਔਨ ਕਰ ਦਿੱਤਾ ਹੈਗਾ। ਹੁਣ ਨੀਚੇ ਪਹੁੰਚ ਕੇ ਤੇ ਪਹਿਲਾਂ ਦੀ ਲੀਕੇਜ ਚੈੱਕ ਕੀਤੀ। ਉਸ ਤੋਂ ਬਾਅਦ ਦੇ ਵਿੱਚ ਉੱਪਰ ਜਿਹੜੀਆਂ ਪਾਈਪਾਂ ਦੇ ਤੋਂ ਇੰਸੂਲੇਸ਼ਨ ਉਤਰੀ ਹੋਈ ਸੀ, ਉਹਦੇ ਉੱਪਰ ਵੀ ਆਪਾਂ ਚੰਗੀ ਤਰ੍ਹਾਂ ਟੇਪ ਕਰ ਦਿੱਤੀ ਹੈ ਤੇ ਏਸੀ ਨੂੰ ਕਰ ਦਿੱਤਾ ਔਨ।
ਅੱਜ ਆਪਾਂ ਪਹੁੰਚੇ ਸੀ ਫਿਰੋਜ਼ਪੁਰ ਦੇ ਕੋਲ ਪੈਂਦਾ ਹੈ ਪਿੰਡ ਸਤੀਏ ਵਾਲਾ। ਇੱਥੇ L G company ਦਾ ਏਸੀ ਲੱਗਿਆ ਹੈ, ਇਨਵਰਟਰ ਏਸੀ ਆ, ਤੇ ਇਹ ਕੂਲਿੰਗ ਬਹੁਤ ਘੱਟ ਕਰਦਾ ਪਿਆ ਸੀ। ਤੇ ਬਾਈ ਜੀ ਉਹਨਾਂ ਨਾਲ ਪਹਿਲਾਂ ਵੀ ਆਪਣੀ ਗੱਲ ਹੋਈ ਸੀ ਤੇ ਅੱਜ ਸਬੱਬ ਬਣਿਆ ਤੇ ਅੱਜ ਆਪਾਂ ਏਸੀ ਚੈੱਕ ਕਰਨ ਵਾਸਤੇ ਆਏ ਸੀ। ਜੋ ਵੀ ਇਹਦਾ ਆਪਾਂ ਟਰੀਟਮੈਂਟ ਕਰ ਦਿੱਤਾ, ਕੂਲਿੰਗ ਇਸ ਟਾਈਮ ਬਿਲਕੁਲ ਫਸਟ ਕਲਾਸ ਹੋ ਚੁੱਕੀ ਆ। ਪੂਰੀ ਸਪੀਡ ਦੇ ਵਿੱਚ ਕੰਪਰੈਸ਼ਰ ਚੱਲਦਾ ਪਿਆ, ਰਿਟਰਨ ਵੀ ਜਿਹੜੀ ਇਹਦੀ ਪੂਰੀ ਆ ਚੁੱਕੀ ਆ। ਤੇ ਹੁਣ ਆਪਾਂ ਇੱਥੋਂ ਵੱਧਦੇ ਆ ਅਗਲੀ ਕੰਪਲੇਂਟ ਤੇ, ਤੇ ਮਿਲਦੇ ਆ ਕਿਸੇ ਹੋਰ ਨਵੀਂ ਵੀਡੀਓ ਦੇ ਵਿੱਚ। ਤੇ ਆਹ ਪਿੰਡ ਤੁਸੀਂ ਚੈੱਕ ਕਰ ਲਓ, ਸਤੀਏ ਵਾਲਾ ਪਿੰਡ ਫਿਰੋਜ਼ਪੁਰ ਦੇ ਨਾਲ ਹੀ ਆ। ਵੀਡੀਓ ਵੇਖਣ ਵਾਲਿਆਂ ਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਮਿਲਦੇ ਆ ਨਵੀਂ ਵੀਡੀਓ 'ਚ।